ਖਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਪਿਛਲੇ ਦੋ ਦਿਨਾਂ ਚ ਬੜੀਆਂ ਦੋ ਇੰਪੋਰਟੈਂਟ ਡਿਵੈਲਪਮੈਂਟਸ ਹੋਈਆਂ ਨੇ ਉਹ ਡਿਵੈਲਪਮੈਂਟਸ ਇਹ ਨੇ ਜਿਹੜਾ ਇਹਨਾਂ ਨੇ ਭਗਵੰਤ ਮਾਨ ਨੇ ਸ਼ੋਰ ਮਚਾਇਆ ਅ ਜੁਦ ਨਸ਼ੇ ਵਿਰੁੱਧ ਬਠਿੰਡੇ ਤੋਂ ਇੱਕ ਕਨਸਟੇਬਲ ਗ੍ਰਿਫਤਾਰ ਕੀਤੀ ਇੱਕ ਨਾਕੇ ਤੇ ਉਸ ਕਨਸਟੇਬਲ ਦੇ ਕੋਲੋਂ ਹਿਰੋਇਨ ਪ੍ਰਾਪਤ ਹੋਈ ਆ ਔਰ ਉਸਨੇ ਜਦੋਂ ਨਾਕੇ ਤੇ ਫੜੀ ਗਈ ਅਮਨਦੀਪ ਕੌਰ ਉਹਨੇ ਕਿਹਾ ਮੇਰੇ بڑے ਵੱਡੇ ਵੱਡੇ ਆ ਆਈਪੀਐਸ ਅਫਸਰਾਂ ਨਾਲ ਤੁਲਕਾਤ ਹੈ ਮੈਨੂੰ ਗੱਲ ਕਰਨ ਦੇ ਦੋ ਮੈਂ ਆਪਣੀ ਗੱਲ ਕਰਨੀ ਮੈਂ ਤੁਸੀਂ ਮੇਰੇ ਨਾਲ ਜ਼ਿਆਦਤੀ ਕਰ ਰਹੇ ਹੋ ਕਾਫੀ ਸ਼ੋਰ ਮਚਿਆ ਕਿਉਂਕਿ ਗੱਲ ਜਨਤਕ ਹੋ ਗਈ ਤਾਂ ਉਸ ਨਾਕੇ ਤੇ ਉਹਨੂੰ ਗ੍ਰਿਫਤਾਰ ਕੀਤਾ ਗਿਆ ਬਾਅਦ ਵਿੱਚ ਚਲੋ ਇਹਨਾਂ ਨੇ ਉਸ ਕਨਸਟੇਬਲ ਨੂੰ ਡਿਸਮਿਸ ਕੀਤਾ ਪਰ ਉਹ ਕਨਸਟੇਬਲ ਕੌਣ ਹੈ ਉਹ ਬਠਿੰਡੇ ਦੀ ਰਹਿਣ ਵਾਲੀ ਇੱਕ ਲੜਕੀ ਹੈ ਇੱਕ ਕਨਸਟੇਬਲ ਦੇ ਕੋਲ 2 ਕਰੋੜ ਰੁਪਏ ਦੇ ਤਾ ਮਕਾਨ ਉਸ ਦੇ ਕੋਲ ਥਾਰ ਗੱਡੀ ਪ੍ਰੋਬੇਬਲੀ ਹੋਰ ਗੱਡੀਆਂ ਬਾਈਕਸ ਔਰ ਸਕੂਟਰ ਵਗੈਰਾ ਇੱਕ ਕਨਸਟੇਬਲ ਦੇ ਕੋਲ ਇਸ ਤਰ੍ਹਾਂ ਦੀ ਰਾਸ਼ੀ ਔਰ ਉਹਦੀ ਧਾਰਾ ਕਿਸ ਨਾਲ ਜੁੜੀਆਂ ਹੋਈਆਂ ਨੇ ਇਹ ਭਗਵੰਤ ਮਾਨ ਸਰਕਾਰ ਦੀ ਆਲਾ ਪੁਲਿਸ ਆਫਿਸਰਸ ਨੂੰ ਦੱਸਣਾ ਚਾਹੀਦਾ ਵਾ ਕਿਉਂਕਿ ਮੈਂ ਨਹੀਂ ਮੰਨਣ ਨੂੰ ਤਿਆਰ ਕਿ ਇੱਕ ਕਨਸਟੇਬਲ ਦੀ ਇੰਨੀ ਹੈਸੀਅਤ ਆ ਕਿ ਉਹ ਬਿਨਾਂ ਕਿਸੇ ਛੱਤਰ ਛਾਇਆ ਤੋਂ ਬਿਨਾਂ ਕਿਸੇ ਸਪੋਰਟ ਤੋਂ ਇੱਕ ਡਰੱਗਸ ਦਾ ਧੰਦਾ ਕਰਦੀ ਹੋਵੇ ਔਰ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਕੇ ਬੈਠੀ ਹੋਵੇ ਉਹਨੂੰ ਕੋਈ ਨਾ ਕੋਈ ਪ੍ਰੋਟੈਕਸ਼ਨ ਉੱਤੋਂ ਪ੍ਰੋਟੈਕਸ਼ਨ ਮਤਲਬ ਕਈ ਤਰ੍ਹਾਂ ਦੀ ਪ੍ਰੋਟੈਕਸ਼ਨ ਆ ਇੱਕ ਹੁੰਦੀ ਮਿਲੀਭੁਗਤ ਦੀ ਪ੍ਰੋਟੈਕਸ਼ਨ ਕਿ ਉਹਨੂੰ ਹਿੱਸਾ ਜਾਂਦਾ ਉੱਤੇ ਆਫੀਸਰਸ ਨੂੰ ਇੱਕ ਹੁੰਦੀ ਹੈ ਤਾਲੁਕਾਤ ਦੀ ਪ੍ਰੋਟੈਕਸ਼ਨ ਕਿਉਂਕਿ ਉਹ ਲੜਕੀ ਇੰਸਟਾਗ੍ਰਾਮ ਸਟਾਰ ਸੀਗੀ ਉਹਦੇ ਕੋਲ ਸ਼ਾਇਦ 50 ਹਜ਼ਾਰ ਫੋਲੋਅਰ ਸੀਗੇ ਔਰ ਆਪਣੇ ਆਪ ਨੂੰ ਕਾਫੀ ਫੈਸ਼ਨੇਬਲ ਦੱਸਦੀ ਸੀ ਔਰ ਇੱਕ ਕਿਸਮ ਦਾ ਉਹ ਆ ਰੋਜ਼ ਕੋਈ ਨਾ ਕੋਈ ਆਪਣੀ ਪੋਸਟ ਇੰਸਟਾਗ੍ਰam ਤੇ ਸ਼ੇਅਰ ਕਰਕੇ ਐਲਿਓਰ ਕਰਦੇ ਸੀ ਔਰ ਜਿਹੜੇ ਉਹਨਾਂ ਦੇ ਸੁਪੀਰੀਅਰਸ ਆ ਉਹ ਤਾਂ ਬੜੀ ਜਲਦੀ ਇਸ ਤਰ੍ਹਾਂ ਦੀ ਲੜਕੀ ਦਾ ਸੋਸ਼ਲ ਐਕਸਪਲੋਇਟੇਸ਼ਨ ਕਰ ਸਕਦੇ ਨੇ ਔਰ ਬੜਾ ਸ਼ੋਰ ਮਚਿਆ ਸਾਰੇ ਪੰਜਾਬ ਦੇ ਵਿੱਚ ਇਸ ਵਕਤ ਸੋਸ਼ਲ ਮੀਡੀਆ ਭਰਿਆ ਪਿਆ ਮੇਨਸਟ੍ਰੀਮ ਮੀਡੀਆ ਚੁੱਪਿਆ ਚਾਹੇ ਉਹ ਪ੍ਰਿੰਟ ਮੀਡੀਆ ਹੈ ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਜਿਹੜਾ ਕਿ ਪੇਡ ਹੈ ਸਰਕਾਰ ਦਾ ਉਹ ਚੁੱਪ ਬੈਠਾ ਮੈਂ ਵੀ ਅੱਛੀ ਤਰ੍ਹਾਂ ਸਾਰੀ ਗੱਲ ਨੂੰ 2 ਦਿਨ ਵਾਚ ਕੀਤਾ ਤੇ ਕੱਲ ਇੱਕ ਯੂਟਿਊਬਰ ਨੇ ਕੈਨੇਡਾ ਤੋਂ ਇੱਕ ਆਡੀਓ ਵਾਇਰਲ ਕੀਤੀ ਆ ਆਡੀਓ ਕਨਵਰਸੇਸ਼ਨ ਕੀਤੀ ਹੋ ਰਹੀ ਹੈ ਇੱਕ ਸੀਨੀਅਰ ਆਈਪੀਐਸ ਅਧਿਕਾਰੀ ਦੀ ਜਿਹੜਾ ਆਈਪੀਐਸ ਆਫਸਰ ਅਮਨਦੀਪ ਕੌਰ ਨਾਲ ਕਨੈਕਟਡ ਦਾ ਸ਼ੋਰ ਮਚ ਰਿਹਾ ਉਹਦੇ WhatsApp ਦੇ ਉੱਤੇ ਪੋਸਟਰਸ ਬਣ ਕੇ ਮੀਮਸ ਬਣ ਕੇ ਵਾਇਰਲ ਤੇ ਸ਼ੇਅਰ ਹੋ ਰਹੀਆਂ ਉਸੇ ਯੂਟਿਊਬਰ ਨੇ ਇੱਕ ਉਸ ਯੂਟਿਊਬਰ ਨੇ ਉਸੇ ਆਫੀਸਰ ਦੀ ਕਨੈਕਟਡ ਇੱਕ ਆਡੀਓ ਸ਼ੇਅਰ ਕੀਤੀ ਸੋਸ਼ਲ ਮੀਡੀਆ ਪਬਲਿਕ ਡੋਮੇਨ ਚ ਬੜੀ ਅਸ਼ਲੀਲ ਬਹੁਤ ਵਹਾਯਾਤ ਬਹੁਤ ਅ ਮਤਲਬ ਇਮੋਰਲ ਉਹ ਆਡੀਓ ਦੇ ਵਿੱਚ ਇੱਕ ਲੜਕੀ ਨਾਲ ਗੱਲ ਕਰ ਰਿਹਾ ਇੱਕ ਟ੍ਰੇਨਡ ਲੜਕੀ ਨਾਲ ਔਰ ਉਹ ਸੈਟਲ ਕਰ ਰਿਹਾ ਵਾ ਕਿ ਆਪਾਂ ਅ ਕਿਸੇ ਦਿਨ ਇਹਨਾਂ ਦਿਨਾਂ ਦੇ ਵਿੱਚ ਕਿਉਂਕਿ ਹੁਣ ਤਾਂ ਇਲੈਕਸ਼ਨ ਆ ਰਹੀ ਆ ਥੋੜਾ ਮੁਸ਼ਕਲ ਹੋਵੇਗਾ ਆਪਾਂ 3 ਸਮ ਕਰਨਾ ਹੈ 3 ਸਮ ਮਤਲਬ ਕਿ ਆਪਾਂ ਤਿੰਨ ਵਿਅਕਤੀਆਂ ਨੇ ਇਕੱਠੇ ਹੋ ਕੇ ਯਾਨੀ ਕਿ ਦੋ ਔਰਤਾਂ ਮੈਨੂੰ ਚਾਹੀਦੀਆਂ ਨੇ ਔਰ ਉਹਦੇ ਨਾਲ ਰੇਟ ਦੀ ਦਲਾਲਬਾਜ਼ੀ ਕਰ ਰਿਹਾ ਕਿ ਉਹ ਕਹਿ ਰਹੀ ਆ ਸ਼ਾਇਦ ਕਿ ਮੈਨੂੰ 50000 ਰੁਪਏ ਚਾਹੀਦਾ ਉਹ ਕਹਿੰਦਾ ਨਹੀਂ ਨਹੀਂ ਤੈਨੂੰ 10000 ਤੇ 20000 ਰੁਪਇਆ ਉਸ ਦੂਸਰੀ ਔਰਤ ਨੂੰ ਔਰ ਮੈਨੂੰ ਫਲਾਨੀ ਨਹੀਂ ਚਾਹੀਦੀ ਕਿਉਂਕਿ ਟ੍ਰੇਂਡ ਨਹੀਂ ਗਈ ਉਹ ਬਹੁਤ ਹਲਿਆਣ ਟ੍ਰੇਂਡ ਹੈ ਯਾਰੋ ਆ ਨੋਪਤਾ ਕੀ ਪੰਜਾਬ ਦੇ ਵਿੱਚ ਇਸ ਵਕਤ ਜਿਹੜੇ ਵਰਦੀ ਧਾਰੀ ਨੇ ਉਹ ਮਤਲਬ ਅਮਨਦੀਪ ਕੌਰ ਦੇ ਨਾਲ ਕਨੈਕਟਡ ਨਾਮ ਆ ਰਿਹਾ ਡਰਗਸ ਦੇ ਵਿੱਚ ਔਰ ਉਹਨਾਂ ਦਾ ਨਾਮ ਆ ਰਿਹਾ ਵਾ ਆਡੀਓ ਲੀਕ ਹੋਈ ਹੈ ਕੈਨੇਡੀਅਨ ਯੂਟਿਊਬਰ ਵੱਲੋਂ ਉਹਦੇ ਸਾਰੇ ਪੁਲਿਸ ਆਫਸਰ ਸਾਰੀ ਅੱਛੀ ਤਰ੍ਹਾਂ ਆਵਾਜ਼ ਪਛਾਣਦੇ ਨੇ ਸਭ ਨੂੰ ਪਤਾ ਵਾ ਬੋਲਦਾ ਕੋਈ ਨਹੀਂਗਾ ਔਰ ਮੈਂ ਹੈਰਾਨ ਹਾਂ ਕਿ ਉਸ ਅਫਸਰ ਦੇ ਘਰ ਕੀ ਬੀਤਦੀ ਹੋਵੇਗੀ ਉਹਦੀ ਵਾਈਫ ਅਕਸਰ ਉਹਦੇ ਬੱਚੇ ਨੇ ਹਾਲਾਂਕਿ ਉਹਦੀ ਵਾਈਫ ਵੀ ਪਹਿਲਾਂ ਛੱਡੀ ਹੋਈ ਆ ਕੋਈ ਜਿਹੜੀ ਵੀ ਦੂਸਰੀ ਲੜਕੀ ਔਰਤ ਕੀਤੀ ਆ ਉਹ ਵੀ ਤਾਂ ਦੇਖਦੀ ਹੋਵੇ ਕਿ ਇਹ ਕਿਸ ਕਿਰਦਾਰ ਦਾ ਆਦਮੀ ਹੈ ਮਤਲਬ ਕਟਾਰੂ ਚੱਕ ਨੂੰ ਲੋਕਾਂ ਨੇ ਦੁਬਾਰਾ ਯਾਦ ਕਰਾਤਾ ਕਿ ਕਟਾਰੂ ਚੱਕ ਵੀ ਇੱਕ ਹੋਰ ਹੈ ਪੁਲਿਸ ਦੇ ਵਿੱਚ ਔਰ ਇਹ ਜਿਹੜਾ ਮੈਂ ਕਿਉਂਕਿ ਇਹ ਜਿਹੜਾ ਅਫਸਰ ਲੱਗਿਆ ਲੁਧਿਆਣੇ ਹੁਣ ਕਮਿਸ਼ਨਰ ਪੁਲਿਸ ਦਾ ਔਰ ਇਸ ਨੂੰ ਲਾਇਆ ਗਿਆ ਵਾ ਇਸ ਮਕਸਦ ਨਾਲ ਕਿ ਤੂੰ ਸਾਨੂੰ ਲੁਧਿਆਣਾ ਵੈਸਤ ਦੀ ਜਿਮਨੀ ਇਲੈਕਚਨ ਜਿਤਾਉਣੀ ਆ ਕਿਉਂਕਿ ਇਹਦਾ ਟਰੈਕ ਰਿਕਾਰਡ ਹੈ ਕਿ ਇਸਨੇ ਜਲੰਧਰ ਵਿੱਚ ਬਤੌਰ ਕਮਿਸ਼ਨਰ ਉਸ ਇਲੈਕਸ਼ਨ ਨੂੰ ਮਾਮਾ ਆਦਮੀ ਪਾਰਟੀ ਜਿਹੜੀ ਜਿਮਨੀ ਚੋਣ ਹੋਈ ਸੀਗੀ ਜਲੰਧਰ ਵੈਸਤ ਦੀ ਸ਼ਹਿਦ ਉਹਨੂੰ ਇਹਨਾਂ ਦੇ ਹੱਕ ਵਿੱਚ ਬਹੁਤ ਮਦਦ ਕੀਤੀ ਸੀ ਔਰ ਇਸ ਆਫਸਰ ਦਾ ਮੈਂ ਨਾਮ ਹੀ ਲੈ ਦਿੰਨਾ ਕੋਈ ਮੈਨੂੰ ਕੋਈ ਪੈ ਨਹੀਂ ਹੈ ਮੈਨੂੰ ਡਰ ਨਹੀਂਗਾ ਸੁਪਨ ਸ਼ਰਮਾ ਹੈ ਇਹਦਾ ਜਿਹੜਾ ਟਰੈਕ ਰਿਕਾਰਡ ਚੈੱਕ ਕਰੋ ਮਲਟੀਪਲ ਲਿਟੀਗੇਸ਼ਨਸ ਹਾਈ ਕੋਰਟ ਵਿੱਚ ਮਲਟੀਪਲ ਪਿਛੇ ਦੇ ਇੱਕ ਨਾ ਪੁਨੀਤ ਸੂਦ ਇੱਕ ਵੈਸਟ ਵੈਸਟਰਨ ਦਾ ਕਾਰੋਬਾਰੀ ਸੀਗਾ ਹਵਾ ਪੈਸੇ ਦਾ ਕਰਦਾ ਹੁੰਦਾ ਟ੍ਰਾਂਸਫਰ ਵਗੈਰਾ ਉਹਨੂੰ ਜਲੰਧਰ ਕਮਿਸ਼ਨਰ ਵੱਚੋਂ ਉਹਨੂੰ ਫਗਵਾੜਾ ਹਸ਼ਾਰਪੁਰ ਰੋਡ ਤੋਂ ਚੱਕਿਆ ਗਿਆ ਮਤਲਬ ਇਹਨਾਂ ਦੀ ਕੋਈ ਡੋਮੇਨ ਨਹੀਂ ਸੀਗੀ ਉਹ ਏਰੀਆ ਨਹੀਂ ਸੀਗਾ ਜਲੰਧਰ ਕਮਿਸ਼ਨਰ ਦੀ ਹਦੂਦ ਨਹੀਂ ਸੀ ਉੱਥੋਂ ਉਹਨੂੰ ਚੱਕ ਕੇ ਪੁਨੀਤ 4 ਕਰੋੜ ਰੁਪਏ ਉਹ ਕਹਿੰਦਾ ਮੇਰੇ ਕੋਲ ਬਰਾਮਦ ਹੋਇਆ ਉਸ 4 ਕਰੋੜ ਦੇ ਵਿੱਚੋਂ 1 ਕਰੋੜ ਰੁਪਇਆ ਜਿਹੜੇ ਪੁਲਿਸ ਵਾਲਿਆਂ ਨੇ ਗ੍ਰਿਫਤਾਰ ਕੀਤਾ ਉਹਦਾ ਉਹਨਾਂ ਨੇ ਉਸ ਨੂੰ 1 ਕਰੋੜ ਰੁਪਏ ਆਪਣਾ ਉਹਦਾ ਖੁਰਦ-ਬੁਰਦ ਕਰਤਾ ਲੈ ਲਿਆ ਉਹਦੇ ਤੋਂ ਔਰ ਉਹਨੂੰ ਬਹੁਤ ਟੌਰਚਰ ਕੀਤਾ ਕੁੱਟਿਆ ਮਾਰਿਆ ਉਹ ਪੁਨੀਤ ਸੂਦ ਹਾਈ ਕੋਰਟ ਆਇਆ ਹਾਈ ਕੋਰਟ ਨੇ ਉ망ਤਾ ਰਿਹਾ ਨਹੀਂ ਸਵੀਕਾਰ ਹੋਈ ਲੇਕਿਨ ਇਸੇ ਹੀ ਜਨੰਦਰ ਕਮਿਸ਼ਨਰ ਦੀ ਪੁਲਿਸ ਨੇ ਹਾਈ ਕੋਰਟ ਵਿੱਚ ਆਣ ਕੇ ਹਲਫੀਆ ਬਿਆਨ ਦਿੱਤਾ ਕਿ ਅਸੀਂ ਇਹ ਜਿਹੜਾ ਐਨਡੀਪੀਐਸ ਦਾ ਕੇਸ ਪਾਇਆ ਸੀ ਉਹਦੇ ਤੇ ਐਨਡੀਪੀਐਸ ਦਾ ਸਿਰਫ ਆਪਣੀ ਫਰੋਤੀ ਨੂੰ ਜਸਟੀਫਾਈ ਕਰਨ ਵਾਸਤੇ ਕਰੋੜ ਰੁਪਇਆ ਖਾਣ ਵਾਸਤੇ ਉਹਨਾਂ ਨੇ ਕਹਿਤਾ ਜੀ ਇਹਦੇ ਤੇ ਐਨਡੀਪੀਐਸ ਦਾ ਕੇਸ ਕੀਤਾ ਉਹਨੂੰ ਸ਼ਾਇਦ ਡੇਢ ਦੋ ਮਹੀਨੇ ਜੇਲ੍ਹ ਰਹਿਣਾ ਪਿਆ ਉਸ ਦੀ ਭੈਣ ਉਸ ਦਾ ਭਨੋਇਆ ਬੰਬੇ ਤੋਂ ਆਏ ਉਹਨਾਂ ਨੇ ਸਾਰਾ ਖੁਲਾਸਾ ਕੀਤਾ ਕਿ ਸਾਡਾ ਬੰਦਾ ਬੇਗੁਨਾਹ ਹਾਂ ਵੈਸਟ ਵੈਸਟਰਨ ਦਾ ਐਵਾਰਡ ਵੈਸਟਰਨ ਯੂਨੀਅਨ ਸੋਰੀ ਵੈਸਟਰਨ ਯੂਨੀਅਨ ਦਾ ਕਾਰੋਬਾਰ ਕਰਦਾ ਵਾ ਲੇਕਿਨ ਇਹ ਕੋਈ ਐਨਡੀਪੀਐਸ ਦਾ ਨਸ਼ੇ ਦਾ ਸਮਗਲ ਉਹਨੂੰ ਕਿਹਾ ਕਿ ਅੱਜ ਕੱਲ ਫੈਸ਼ਨ ਚੱਲ ਗਿਆ ਕਿ ਜਿਹਦੇ ਮਰਜ਼ੀ ਉੱਤੇ ਐਨਡੀਪੀਐਸ ਦਾ ਪਰਚਾ ਦਰਜ ਕਰ ਦਿਓ ਡੇਢ ਦੋ ਮਹੀਨੇ ਉਹਨੂੰ ਜੇਲ੍ਹ 'ਚ ਰੱਖਿਆ ਉਹਨੂੰ ਟੌਰਚਰ ਕੀਤਾ ਬਾਅਦ ਵਿੱਚ ਹਾਈ ਕੋਰਟ ਜਾਣ ਕੇ ਬਿਆਨ ਦਿੱਤਾ ਜਲੰਧਰ ਕਮਿਸ਼ਨਰ ਦੀ ਪੁਲਿਸ ਨੇ ਜਿੱਥੇ ਪਰਚਾ ਦਰਜ ਕੀਤਾ ਜਿਹੜੇ ਵੀ ਥਾਣੇ ਵਿੱਚ ਕਿ ਇਹ ਐਨਡੀਪੀਐਸ ਦਾ ਪਰਚਾ ਝੂਠਾ ਸੀਗਾ ਇਹ ਤਾਂ ਅਨਫੋਰਚਨਟਲੀ ਹਾਈ ਕੋਰਟ ਨੂੰ ਬਹੁਤ ਸਟਰੋਂਗ ਕਾਗਨੀਸ਼ੈਂਸ ਲੈਣੀ ਚਾਹੀਦੀ ਸੀ ਕਿ ਤੁਸੀਂ ਐਨਡੀਪੀਐਸ ਵਰਗੇ ਕੇਸਾਂ ਵਿੱਚ ਗਲਤ ਬੰਦਿਆਂ ਨੂੰ ਇੰਪਲੀਕੇਟ ਕਰਦੇ ਤੁਸੀਂ ਕਰੋੜ ਰੁਪਏ ਖਾ ਲਿਆ ਵਾ ਉਹਨਾਂ ਨੂੰ ਸਜ਼ਾ ਦੇਣੀ ਸੇ ਚਾਹੀਦੀ ਸੀ ਲੇਕਿਨ ਅਨਫੋਰਚਨਟਲੀ ਉਹ ਰਿਟ ਜਿਹੜੀ ਸੀ ਡਿਸਪੋਜ਼ ਆਫ ਹੋ ਗਈ ਪੁਨੀਤ ਸੂਤ ਅੱਜ ਵੀ ਆਪਣੇ ਇਨਸਾਫ ਵਾਸਤੇ ਲੜਾਈ ਲੜ ਰਿਹਾ ਹੋ ਔਰ ਯਾਦ ਰੱਖੇ ਇਹ ਉਹੀ ਸੁਪਨ ਸ਼ਰਮਾ ਹੈ ਜਿਸ ਨੇ ਮੈਨੂੰ ਤੜਕੇ 5:30 6 ਵਜੇ ਮੇਰੇ ਘਰੋਂ ਇੱਕ 9 ਸਾਲ ਪੁਰਾਣੇ ਐਨਡੀਪੀਐਸ ਦੇ ਬੇਬੁਨਿਆਦ ਮੁਕਦਮੇ ਵਿੱਚ ਚੱਕ ਕੇ ਮੈਨੂੰ ਫਰੇਮ ਕੀਤਾ ਸੀਗਾ ਇਹਦੀ ਹਦਾਇਤ ਤੇ ਹੀ ਕਿਉਂਕਿ ਜਿਹੜਾ ਪਹਿਲਾ ਡੀਆਈਜੀ ਸੀ ਫਿਰੋਜ਼ਪੁਰ ਰੇਂਜ ਦਾ ਔਰ ਫਾਜ਼ਲ ਕਾ ਦੀ ਐਸਐਸਪੀ ਉਸ ਵਕਤ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਫਿਰ ਇੱਕ ਸਰਕਾਰ ਵਾਲੇ ਚੜਨਗੇ ਉਹਨਾਂ ਨੇ ਭਗਵੰਤ ਮਾਨ ਨੂੰ ਤੇ ਡੀਜੀਪੀ ਨੂੰ ਆਣ ਕੇ ਨਾ ਕਰਤੀ ਕਿ ਅਸੀਂ ਖੈਰੇ ਨੂੰ 9 ਸਾਲ ਪੁਰਾਣੇ ਮਕਦਮੇ ਵਿੱਚ ਗਲਤ ਇੰਪਲੀਕੇਟ ਨਹੀਂ ਕਰਨਾ ਫਿਰ ਕਿੱਥੇ ਫਾਜ਼ਿਲਕਾ ਦੇਖੋ ਕਿੱਥੇ ਡੀਆਈਜੀ ਇਸ ਵਕਤ ਜਲੰਧਰ ਦਾ ਸੀਗਾ ਡੀਆਈਜੀ ਕਿੱਥੇ ਡੀਆਈਜੀ ਜਲੰਧਰ ਇਹਨੇ ਆਪਟ ਕੀਤਾ ਕਿ ਲਓ ਮੈਨੂੰ ਦਿਓ ਤੁਸੀਂ ਐਸਆਈਟੀ ਬਣਾਓ ਤੇ ਮੈਂ ਖੈਰੇ ਨੂੰ ਇਸ ਕੇਸ ਵਿੱਚ ਗ੍ਰਿਫਤਾਰ ਕਰਕੇ ਤੁਹਾਨੂੰ ਦਿਖਾਉਂਗਾ ਔਰ ਮੈਨੂੰ ਬਿਲਕੁਲ ਝੂਠੇ ਜਿਸ ਕੇਸ ਵਿੱਚ ਭਗਵੰਤਪਾਨ ਮੇਰੀ ਆਪ ਸਪੋਰਟ ਕੀਤੀ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ 2017ਾਂ ਚ ਇਸੇ ਭਗਵੰਤਪਾਨ ਨੇ ਆਣ ਕੇ ਕਿਹਾ ਕਿ ਖੈਰੇ ਨਾਲ ਬੜਾ ੱਟਕਾ ਹੋ ਰਿਹਾ ਜ਼ਿਆਤੀ ਹੋ ਰਹੀ ਮੈਂ ਪਾਰਲੀਮੈਂਟ ਵਿੱਚ ਗੱਲ ਚੱਕੂਗਾ ਉਸੇ ਕੇਸ 'ਚ ਇਸੇ ਸੁਪਨ ਸ਼ਰਮਾ ਦੇ ਰਾਹੀਂ ਮੈਨੂੰ ਗ੍ਰਿਫਤਾਰ ਕਰਕੇ ਤੇ ਮੈਨੂੰ 4-5 ਮਹੀਨੇ ਨਾਬੇ ਜੇਲ੍ਹ ਵਿੱਚ ਰੱਖਿਆ ਗਿਆ ਕੋਈ ਨਹੀਂ ਅਕਾਲਪੁਰ ਵਾਇਗੁਰੂ ਬਹੁਤ ਕੁਝ ਦੇਖ ਰਿਹਾ ਵਾ ਸਭ ਦਾ ਵਕਤ ਆਵੇਗਾ ਪਰ ਮੈਂ ਅੱਜ ਕੁੱਛਣਾ ਚਾਹਣਾ ਕਿ ਭਗਵੰਤਪਾਨ ਸਰਕਾਰ ਤੋਂ ਡੀਜੀਪੀ ਪੰਜਾਬ ਪੁਲਿਸ ਤੋਂ ਸਾਰੀ ਪੰਜਾਬ ਪੁਲਿਸ ਦੀ ਟੌਪ ਹਾਇਰਾਰਕੀ ਤੋਂ ਤੇ ਇਹ ਦੱਸਣਾ ਚਾਹੀਦਾ ਤੁਹਾਨੂੰ ਕਿ ਅਮਨਦੀਪ ਕੌਰ ਕਾਂਸਟੇਬਲ ਦੇ ਨਾਲ ਕਿਸ ਆਈਪੀਐਸ ਅਫਸਰ ਦੇ ਤੁਲਕਤ ਸੀਗੇ ਕੀ ਸੁਪਨ ਸ਼ਰਮਾ ਦੇ ਤੁਲਕਤ ਸੀਗੇ ਔਰ ਜਿਹੜੀ ਯੂਟਿਊਬਰ ਕੈਨੇਡਾ ਤੋਂ ਆਡੀਓ ਵਾਇਰਲ ਹੋਈ ਆ ਜਦੇ ਵਿੱਚ ਇਹ ਅਫਸਰ ਇੱਕ ਔਰਤ ਨਾਲ ਦੱਲੇਬਾਜੀ ਕਰ ਰਿਹਾ ਦਲਾਲੀ ਕਰ ਰਿਹਾ ਕਿ ਤੂੰ ਤੈਨੂੰ 50000 ਨਹੀਂ ਮੈਂ ਤੈਨੂੰ 30000 ਦਵਾਂਗਾ 10000 ਤੂੰ ਰੱਖ ਲਈ 20000 ਅੱਗੇ ਦੇ ਦੇ ਮੈਨੂੰ ਟ੍ਰੇਨਡ ਲੜਕੀ ਚਾਹੀਦੀ ਆ ਇਹਨਾਂ ਨੂੰ ਦੱਸਣਾ ਚਾਹੀਦਾ ਕਿ ਕੀ ਇਹ ਸੁਪਨ ਸ਼ਰਮਾ ਦੀ ਆਵਾਜ਼ ਹੈ ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਆ ਲੋਕ ਇਹ ਮੈਂ ਨਹੀਂ ਮੰਨਣ ਨੂੰ ਤਿਆਰ ਔਰ ਮੈਂ ਕੱਲ ਸੁਣ ਰਿਹਾ ਸੀਗਾ ਜਿਹੜੇ ਬਠਿੰਡਾ ਪੁਲਿਸ ਨੇ ਉਸ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਉਹਨੂੰ ਉਹਨੂੰ ਪੱਤਰਕਾਰ ਜਦੋਂ ਪੁੱਛਦੇ ਨੇ ਕਿ ਉਹਦੇ ਫੋਨ ਤੁਸੀਂ ਚੈੱਕ ਕੀਤੇ ਤੁਸੀਂ ਉਹਦੇ ਚ ਕੁਝ ਹੋਰ ਪਾਇਆਗਾ ਕਹਿੰਦੇ ਉਹਦੇ ਚ ਹੋਰ ਕੁਝ ਨਹੀਂ ਪਾਇਆਗਾ ਇਹਦਾ ਮਤਲਬ ਹੁਣ ਭਗਵੰਤ ਮਾਨ ਉਹਨੂੰ ਪ੍ਰੋਟੈਕਟ ਕਰਨ ਤੇ ਆ ਗਿਆ ਵਾ ਮਤਲਬ ਅਮਨਦੀਪ ਕੌਰ ਆਪਣਾ ਮੂੰਹ ਨਾ ਖੋਲੇ ਉਹਦਾ ਜਿਹੜਾ ਘਰ ਵਾਲਾ ਆ ਜਿਹੜਾ ਵੀ ਵਿਅਕਤੀ ਉਹਦੇ ਨਾਲ ਰਹਿੰਦਾ ਸੀਗਾ ਉਹ ਕਿਸੇ ਤਰੀਕੇ ਨਾਲ ਆਪਣਾ ਮੂੰਹ ਨਾ ਖੋਲਣ ਉਹਨੂੰ ਮੀਡੀਆ ਦੇ ਲੱਗੇ ਨਹੀਂ ਲੱਗਣ ਦਿੰਦੇ ਔਰ ਆਪਣੇ ਇਸ ਆਲਾ ਆਈਪੀਐਸ ਆਫਸਰ ਨੂੰ ਬਚਾਇਆ ਜਾ ਰਿਹਾ ਵਾ ਕਿਉਂ ਬਚਾਇਆ ਜਾ ਰਿਹਾ ਤੁਸੀਂ ਇੱਕ ਪਾਸੇ ਕਹਿੰਨੇਗੇ ਅਸੀਂ ਨਸ਼ਿਆਂ ਦੇ ਵਿਰੋਧਾਂ ਇੱਕ ਪਾਸੇ ਤੁਹਾਡੇ ਯੂਨੀਫਾਰਮ ਦੇ ਵਿੱਚ ਪੁਲਿਸ ਵਾਲੇ ਦੁਬਾਰਾ ਦੁਬਾਰਾ ਇੰਪਲੀਕੇਟ ਹੋ ਰਹੇ ਨੇ ਸਮਗਲਿੰਗ ਵਿੱਚ ਆ ਰਹੇ ਨੇ ਔਰ ਦੋ-ਦੋ ਕਰੋੜ ਰੁਪਏ ਦੀ ਕੋਠੀਆਂ ਬਣਾ ਰਹੇ ਨੇ ਤਾਂ ਫਿਰ ਕਿੱਦਾਂ ਲੋਕੀ ਪੰਜਾਬ ਦੇ ਮੰਨਣਗੇ ਕਿ ਨਸ਼ੇ ਯੁੱਧ ਨਸ਼ੇ ਵਿਰੁੱਧ ਇਹ दैट मींस ਇਟਸ ਅ ਫੇਕ ਕੈਂਪੇਨ ਔਰ ਤੁਸੀਂ ਢੋਨੇ ਹੋ ਗਰੀਬਾਂ ਦੇ ਘਰ ਬੁਲਡੋਜ਼ਰ ਲੈ ਕੇ ਜਾ ਕੇ ਲੋਕਾਂ ਲੋਕ ਦਿਖਾਵਾ ਕਰਕੇ ਬੱਤ ਤਕਰੀਬ ਲੋਕਾਂ ਦੇ ਤੁਸੀਂ ਘਟ ਆਏ ਹਾਲਾਂਕਿ ਉਹ ਇਲੀਗਲ ਹੈ ਤੇ ਅਨਕਨਸਟੀਟਿਊਸ਼ਨਲ ਹੈ ਬਿਕੋਜ਼ ਸੁਪਰੀਮ ਕੋਰਟ ਆਫ ਇੰਡੀਆ ਨੇ ਯੂਪੀ ਸਰਕਾਰ ਦੀ ਜਿਹੜਾ ਯੋਗੀ ਮਾਡਲ ਤੁਸੀਂ ਚੱਕ ਕੇ ਪੰਜਾਬ ਚੁੱਕਿਆ ਬੁਲਡੋਜ਼ਰ ਰਾਜਨੀਤੀ ਦਾ ਇਹਨੂੰ ਰੋਕਿਆ ਹੋਇਆ ਵਾ ਉਹਦੇ باوجود ਤੁਸੀਂ ਗਰੀਬਾਂ ਦੇ ਘਰਟਾਂ ਨੇ ਪਰ ਭਗਵੰਤ ਸਿੰਘ ਮਾਨ ਔਰ ਡੀਜੀਪੀ ਪੰਜਾਬ ਪੁਲਿਸ ਕੀ ਤੁਸੀਂ ਅਮਨਦੀਪ ਕੌਰ ਦਾ 2 ਕਰੋੜ ਦਾ ਘਰਟਾ ਹੋਵੋਗੇ ਇੱਕ ਪਹਿਲਾ ਪਗੋੜਾ ਹੈ ਇੱਕ ਆਈਪੀਐਸ ਆਫੀਸਰ ਰਾਜੀਤ ਸਿੰਘ ਜਿਹਦੇ ਬੜੇ ਲੰਬੇ ਚੌੜੇ ਲਿੰਕ ਸੀਗੇ ਜਿਹੜਾ ਇੰਦਰਜੀਤ ਏਐਸਆਈ ਜਿਹੜਾ ਸਬ ਇਨਸਪੈਕਟਰ ਸ਼ਾਇਦ ਪਟਿਆਲੇ ਜੇਲ੍ਹ ਵਿੱਚ ਇਸ ਵਕਤ ਸਜ਼ਾ ਭੁਗਤ ਰਿਹਾ ਹੈ ਜਾਂ ਜੇਲ੍ਹ ਕੱਟ ਰਿਹਾ ਵਾ ਉਹਦੇ ਨਾਲ ਟੁਲਕਾ ਸੀ ਉਹ ਪ੍ਰੋਕਲੇਮਡ ਡਿਫੈਂਡਡ ਡਿਕਲੇਅਰ ਹੋ ਚੁੱਕਾ ਪਗੋੜਾ ਪੀਓ ਡਿਕਲੇਅਰ ਕਰਤਾ ਉਹਦੇ ਲੁਕਆਊਟ ਨੋਟਿਸ ਕੱਢੇ ਹੋਏ ਨੇ ਲੇਕਿਨ ਰਾਜੀਤ ਸਿੰਘ ਨੂੰ ਕਿਸੇ ਨੇ ਫੜਿਆ ਨਹੀਂ ਕਿ ਰਾਜੀਤ ਸਿੰਘ ਦਾ ਘਰ ਟਾਇਆ ਜਾਵੇਗਾ ਇਹ ਗੱਲ ਮੈਂ ਨਹੀਂ ਕਹਿ ਰਿਹਾ ਇਹ ਲੀਡਰ ਆਫ ਆਪੋਜੀਸ਼ਨ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਸਾਹਮਣੇ ਸਪੀਕਰ ਦੇ ਵਿਧਾਨ ਸਭਾ ਵਿੱਚ ਰੱਖਿਓ ਉਹਨਾਂ ਨੇ ਕਦੇ ਹੋਰ ਪੁਲਿਸ ਆਫਸਰ ਦਾ ਨਾਮ ਵੀ ਲਿਆ ਨਹੀਂ ਟਾਇਆ ਜਾਏ ਉਹਕੇ ਵਿਚਾਰੇ ਗਰੀਬੜੇ ਨੇ ਜਿਹੜੇ ਉਹਨਾਂ ਤੇ ਟੋ ਉਹਨਾਂ ਤੇ ਟੌਰ ਬਣ ਜਾਂਦਾ ਡੋਜ਼ਰ ਬਲਡوزر ਚਲਾਤਾ ਨਸ਼ਾ ਮੁਕਾਤਾ ਯਾਦ ਰਹੇ ਏਦਾਂ ਦੀ ਇੱਕ ਫਰਜ਼ੀ ਡਰਾਈਵ ਜਿਹੜਾ ਉਸ ਵਕਤ ਪੰਚਾਇਤ ਮਨਿਸਟਰ ਸੀ ਕੁਲਦੀਪ ਢਾਲੀਵਾਲ ਉਹਨੇ ਜ਼ਮੀਨਾਂ ਛਡਾਉਣ ਦੀ ਸ਼ੁਰੂ ਕੀਤੀ ਸੀ ਸ਼ੁਰੂ ਸ਼ੁਰੂ ਦੇ ਵਿੱਚ ਬਹੁੜਾ ਹਹਾਕਾਰ ਮੱਚੀ ਭਗਵੰਤ ਸਿੰਘ ਮਾਨ ਆਪ ਚੱਲੇਗਾ ਇੱਕ ਦਿਨ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਕਿ ਝੂਠੀ ਰਿਕਲੀ ਗੱਲ ਕਿ ਮੈਂ ਜ਼ਮੀਨ ਛਡਾਉਣ ਚੱਲਿਆ ਪੰਚਾਇਤ ਦੀ ਇੱਥੇ ਚੰਡੀਗੜ੍ਹ ਦੇ ਨੇੜੇ ਉਹ ਉਹ ਕਿਸੇ ਨੇ ਅੱਜ ਉਹ ਪੰਚਾਇਤਾਂ ਦੀਆਂ ਜ਼ਮੀਨਾਂ ਛਡਾਉਣ ਦੀ ਡਰਾਈਵ ਕਿਸੇ ਨੇ ਸੁਣੀ ਆ ਹੁਣ ਠੁੱਸ ਹੋ ਗਈ ਨਾ ਠੁੱਸ ਕਿਉਂਕਿ ਗਲਤ ਸੀ ਡਰਦੇ ਸੀਗੇ ਪਿਕ ਐਂਡ ਚੂਜ਼ ਸੀ ਉਹਦੇ ਚ ਉਹ ਲੋਕਾਂ ਨੂੰ ਗਲਤ ਤਰੀਕੇ ਨਾਲ ਨਿਸ਼ਾਨਾ ਬਣਾਉਂਦੇ ਸੀਗੇ ਉਹ ਉਹ ਮਹਿੰਮ ਸਾਰੀ ਫੇਲ ਹੋ ਗਈ ਯਾਦ ਰਹੇ ਇਸੇ ਤਰੀਕੇ ਨਾਲ ਆਉਣ ਵਾਲੇ ਦਿਨਾਂ ਚ ਜਾਂ ਚੰਨ ਮਹੀਨਿਆਂ ਦੇ ਵਿੱਚ ਆ ਨਸ਼ੇ ਯੁੱਧ ਨਸ਼ੇ ਵਿਰੁੱਧ ਇਹ ਪੱਕਾ ਫੇਲ ਹੋ ਗਈ ਕਿਉਂਕਿ ਇਹਦੇ ਮਨਸੂਬੇ ਠੀਕ ਨਹੀਂ ਗਏ ਇਹ ਸਿਲੈਕਟਿਵ ਡਰਾਈਵ ਆ ਜਿਹੜੇ ਗਰੀਬ ਆਦਮੀ ਉਹਨਾਂ ਦੇ ਉਹਨਾਂ ਦੇ ਉੱਤੇ ਘਟਾਏ ਜਾ ਰਹੇ ਆ ਕਿ ਜੀ ਅਸੀਂ ਇੰਨੇ ਪਰਚੇ ਦਰਜ ਕਰਦੇ ਪਰਚੇ ਦਰਜ ਕਰਨ ਦਾ ਹੱਲ ਹੈ ਕੋਈ ਐਨਡੀਪੀਐਸ ਦਾ ਉਹਦਾ ਮਗਲੀਆਂ ਸਰਕਾਰਾਂ ਵੀ ਬਹੁਤ ਦਰਜ ਕਰਦੇ ਅਸੀਂ ਮੈਂ ਨਾਬੇ ਜਿਲ੍ਹ ਚ ਰਹਾ ਬਹੁਤ ਸਾਰੇ ਵਿਅਕਤੀ ਮੈਨੂੰ ਕਹਿੰਦੇ ਸੀ ਐਨਡੀਪੀਐਸ ਦੇ ਕੇ ਅਸੀਂ ਬੇਗੁਨਾਹ ਆ ਅਸੀਂ ਫਰੇਮ ਕੀਤੇ ਹੋਇਆ ਕਿ ਕੋਈ ਜਦੋਂ ਤੁਸੀਂ ਟਾਰਗੇਟ ਦਿੱਤਾ ਇੱਕ ਐਸਚੂ ਨੂੰ ਕਿ ਵੀ ਤੇਰ ਤੋਂ ਮੈਂ ਇੱਕ ਮਹੀਨੇ ਦਾ 100 ਪਰਚਾ ਲੈਣਾ ਵਾ ਉਹ ਉਹਨੇ 100 ਪਰਚੇ ਦੀ ਆਰਡ ਵਿੱਚ 50 ਬੰਦੇ ਗਲਤ ਕਰਨੇ ਆ ਪੈਸੇ ਵੀ ਲੈਣੇ ਆ ਔਰ ਕ੍ਰਪਸ਼ਨ ਵੀ ਹੋਣੀ ਆ ਇਸ ਲਈ ਮੇਰੇ ਵੀਰੋ ਇਹ ਸਾਰਾ ਇੱਕ ਫਰਾਡ ਚੱਲ ਰਿਹਾ ਪੰਜਾਬ ਦੇ ਵਿੱਚ ਔਰ ਪੰਜਾਬ ਮੈਂ ਜਿੱਦਾਂ ਰਿਪੀਟਿਡਲੀ ਕਹਾ ਹੈ ਬਿਕਮ ਅ ਪੁਲਿਸ ਸਟੇਟ ਸਾਰੀ ਰਾਜਨੀਤੀ ਯੂਪੀ ਸਟਾਈਲ ਬੀਜੇਪੀ ਦੀ ਲਾਗੂ ਕਰਕੇ ਅੱਜ ਬੁਲਡੋਜ਼ਰ ਪੋਲਿਟਿਕਸ ਨੂੰ ਲਾਗੂ ਕਰਕੇ ਇੱਕ ਪੁਲਿਸ ਸਟੇਟ ਪੁਲਿਸ ਰਾਜ ਬਣ ਚੁੱਕਾ ਵਾ ਕਿਸੇ ਨੂੰ ਕੁਸ ਕਰਨ ਨਹੀਂ ਦਿੰਦੇ ਜਿਹੜਾ ਬੋਲਦਾ ਉਹਦੇ ਤੇ ਪਰਚੇ ਦਰਜ ਕਰਦੇ ਨੇ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਔਰ ਬਾਅਦ ਵਿੱਚ ਯੁਆਪਾ ਲਾ ਕੇ ਦਿਬਰੂਗੜ੍ਹ ਦੀਆਂ ਆਸਾਮੀਆਂ ਜ਼ਿਲ੍ਹਿਆਂ ਚ ਰੱਖਿਆ ਉਹਨਾਂ ਨੂੰ ਦੁਬਾਰਾ ਹੋਰ ਨਾ ਮੁਕੰਦਮੇ ਇੱਥੇ ਫਾਲਸਲੀ ਇਮਪਲੀਕੇਟ ਕਰਤਾ ਔਰ ਹੋਮ ਮਿਨਿਸਟਰ ਸਾਹਿਬ ਨੇ ਕਿਆ ਪਾਰਲੀਮੈਂਟ ਚ ਇੰਡੀਆ ਦੇ ਹੋਮ ਮਿਨਿਸਟਰ ਨੇ ਕਿ ਚਾਹੇ ਸਾਡੀ ਸਰਕਾਰ ਨਹੀਂ ਹੈ ਪੰਜਾਬ ਮੇ ਲੇਕਿਨ ਹਮਨੇ ਪੰਜਾਬ ਕੇ ਲੋਗੋ ਕੋ ਐਨਐਸਏ ਲਗਾ ਕੇ ਦਿਬਰੂਗੜ ਜੇਲ ਭੇਜਿਆ ਐਦਾ ਮਤਲਬ ਕਿ ਭਗਵਾਨ ਤਮਾਨ ਦੀ ਮਰਜ਼ੀ ਨਾਲ ਔਰ ਹੋਮ ਮਿਨਿਸਟਰ ਦੇ ਕਹਿਣ ਤੇ ਸਾਡੇ ਨੌਜਵਾਨਾਂ ਨੂੰ ਦਿਬਰੂਗੜ ਜੇਲਸ ਰੱਖਿਆ ਕਿਸਾਨਾਂ ਦਾ ਅੰਦੋਲਨ ਪੁੱਟਿਆ ਗਿਆ ਬੁਲਡੋਜ਼ਰ ਚਲਾਏ ਗਏ ਟਰਾਲੀ ਚੋਰਾ ਨੇ ਟਰਾਲੀਆਂ ਚੋਰੀਆਂ ਚੋਰੀ ਕਰ ਲੀਆਂ ਔਰ 100 ਕਰੋੜ ਰੁਪਏ ਦੀ ਪ੍ਰਾਪਰਟੀ 130 230 ਟਰਾਲੀਆਂ 4-4 3-3 ਲੱਖ ਰੁਪਏ ਦੀਆਂ ਟਰੈਕਟਰ ਗਾਇਬ ਸਮਾਨ ਸਾਰਾ ਗਾਇਬ ਉਹਦੇ ਵਿੱਚ ਵੀ ਬੀਜੇਪੀ ਦੇ ਹਦਾਇਤ ਦੇ ਉੱਤੇ ਮੋਰਚਾ ਪਟਿਆ ਗਿਆ ਵਾ ਅਖੇ ਜੀ ਸੜਕ ਰੁਕੀ ਉਹਨਾਂ ਦਾ ਲੋਕੀ ਕੋਈ ਨਹੀਂ ਸੋਤ ਬੈਠੇ ਸੀਗੇ ਸੜਕ ਤੇ ਕੰਦ ਤਾਂ ਬਣਾਈ ਹਰਿਆਣਾ ਸਰਕਾਰ ਨੇ ਸਪੋਰਟ ਕੀਤੀ ਭਗਵੰਤ ਮਾਨ ਨੇ ਏਅਰ ਗੈਸ ਉਹਨਾਂ ਨੇ ਮਾਰੇ ਦਿੱਲੀ ਉਹਨਾਂ ਨੇ ਜਾਣ ਨਹੀਂ ਦਿੱਤਾ ਸੋ ਇੱਕ ਆ ਰੱਛੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ ਕਿ ਪੰਜਾਬ ਅੱਜ ਬਹੁਤ ਵੱਡੇ ਦਮਨ ਚੱਕਰ ਚੋਂ ਗੁਜ਼ਰ ਰਿਹਾ ਅੱਜ ਪੰਜਾਬ ਦੇ ਵਿੱਚ ਉਹੀ ਨਸਲ ਕੁਸ਼ੀ ਜਿਹੜੀ ਕਿਸੇ ਵਕਤ ਮਿਲਟੈਂਸੀ ਨੂੰ ਕਰਪ ਕਰਨ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਕੀਤੀ ਜਾਂਦੀ ਸੀ ਉਹ ਰੈਪਲੀਕੇਟ ਹੋ ਰਹੀ ਹੈ ਕਰਨਲ ਬਾਠ ਦੇ ਵਿੱਚ ਜਿਹੜੇ ਅਕਿਊਜ਼ ਨੇ ਉਹ ਸਾਰੇ ਰੱਜੇ ਹੋਏ ਸੀਗੇ ਸ਼ਰਾਬ ਨਾਲ ਜਦੋਂ ਕਰਨਲ ਨੂੰ ਕੁੱਟਿਆ ਆਣ ਕੇ ਉਹਨਾਂ ਨੇ ਕਿਹਾ ਵਾ ਕਿ ਅਸੀਂ ਇੱਕ ਇਨਕਾਊਂਟਰ ਕਰਕੇ ਆਏ ਆ ਤੇ ਤੇਰਾ ਵੀ ਇਨਕਾਊਂਟਰ ਕਰ ਦਾਂਗੇ ਮੈਨੂੰ ਪੂਰਨ ਡਾਊਟ ਹੈ ਕਿ ਜਿੰਨੇ ਪੁਲਿਸ ਮੁਕਾਬਲੇ ਪਿਛਲੇ ਕੁਝ ਸਮੇਂ ਛੋਏ ਨੇ 1.5 2 ਸਾਲ ਉਹ ਸਾਰੇ ਡਾਊਟਫੁਲ ਨੇ ਕਿਉਂਕਿ ਜਦੋਂ ਪੁਲਿਸ ਮੁਕਾਬਲਾ ਹੁੰਦਾ ਇੱਕ ਤਰਫਾ ਨਹੀਂ ਸੱਟ ਲੱਗ ਸਕਦੀ ਜੇ ਅਗਲੇ ਹਥਿਆਰ ਬੰਦੇ ਨੇ ਤੇ ਫਿਰ ਪੁਲਿਸ ਵਾਲਿਆਂ ਦੇ ਵੀ ਗੋਲੀਆਂ ਜਾਂ ਸੱਟਾਂ ਵੱਜਣੀਆਂ ਚਾਹੀਦੀਆਂ ਐ ਨੁਕਸਾਨ ਹੋਣਾ ਚਾਹੀਦਾ ਪਰ ਕੋਈ ਨਹੀਂ ਨੁਕਸਾਨ ਆ ਵਨ ਸਾਈਡਡ ਉਹ ਕਾਊਂਟਰ ਕਰਕੇ ਪਾਰ ਜਾਂਦੇ ਨੇ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਇਸ ਲਈ ਤੈਨੂੰ ਰਾਜ ਨਹੀਂ ਦਿੱਤਾ ਯਾਰ ਲੋਕਾਂ ਨੇ ਕਿ ਤੂੰ ਆਪਣੇ ਲੋਕਾਂ ਦੇ ਉੱਤੇ ਤਸ਼ੱਦਦ ਕਰੇ ਇੱਕ ਪੁਲਿਸ ਸਟੇਟ ਬਣਾਵੇ ਕਿਸਾਨਾਂ ਦੇ ਉੱਤੇ ਬਲਡੋਜ਼ਰ ਚੜਾਵੇ ਗਰੀਬਾਂ ਦੇ ਘਰਾਂ ਦੇ ਉੱਤੇ ਬਲਡੋਜ਼ਰ ਚੜਾਵੇ ਔਰ ਪੁਲਿਸ ਦੇ ਰਾਹੀਂ ਆਪਣੀ ਰਾਜਨੀਤੀ ਨੂੰ ਪਰਫੁੱਲਤ ਕਰੇ ਪੇਜਰੀਵਾਲ ਨੂੰ ਇੱਥੇ ਪੰਜਾਬ 'ਚ ਜਿਨ੍ਹਾਂ ਦਾ ਕੋਈ ਸਰੂਕਾਰ ਨਹੀਂਗਾ ਜਿਹੜੇ ਐਮਐਲਏ ਦੀ ਚੋਣਾ ਹਾਰ ਗਏ ਨੇ ਉਹਨਾਂ ਨੂੰ ਸਾਡੇ ਸਿਰ ਤੇ ਬਿਠਾਤਾ ਔਰ ਕੇਜਰੀਵਾਲ ਗੋਡੇ ਟੇਕ ਚੁੱਕਾ ਬੀਜੇਪੀ ਦੇ ਮੋਰੇ ਸੀਡੀ ਈਡੀ ਤੇ ਸੀਬੀਆਈ ਦੇ ਪਰਚਿਆਂ ਤੋਂ ਡਰਦਾ ਲੋਕ ਇੱਕ ਸਸੋੜੀਏ ਦੇ ਉੱਤੇ 1300 ਕਰੋੜ ਰੁਪਏ ਕਲਾਸਰੂਮ ਦਾ ਜਿਹੜਾ ਘੁਟਾਲੇ ਦਾ ਐਫਆਈਆਰ ਦੇ ਹੁਕਮ ਹੋਏ ਨੇ ਅਗਲੀ ਵਾਰੀ ਕੇਜਰੀਵਾਲ ਦੀਆ ਉਹਦੇ ਸ਼ੀਸ਼ ਮਹਿਲ ਦੀਆ ਉਹਦੇ ਹੋਰ بڑے ਘੁਟਾਲੇ ਨੇ ਔਰ ਬੀਜੇਪੀ ਉਹਨੂੰ ਹੁਣ ਹੁਕਮ ਮਾਰਦੀ ਕਿ ਚੱਲ ਖਾਲੀ ਕਰਾ ਸੜਕ ਕਿਸਾਨਾਂ ਨੂੰ ਉਠਾ ਚੱਲ ਆ ਐਨਐਸਏ ਸਾਡੇ ਨੌਜਵਾਨਾਂ ਤੇ ਮੇਰੇ ਵੀਰੋ ਪੰਜਾਬ ਦੇ ਬਹਾਦਰ ਲੋਕੋ ਮੈਂ ਤਾਂ ਤੁਹਾਡੇ ਇਹ ਧਿਆਨ ਵਿੱਚ ਲੈ ਕੇ ਆਉਣਾ ਸੀ ਔਰ ਮੈਂ ਦੁਬਾਰਾ ਮੰਗ ਕਰਦਾ ਕਿ ਭਗਵਾਨ ਪ੍ਰਮਾਨ ਤੇ ਡੀਜੀਪੀ ਪੰਜਾਬ ਮਸਟ ਕਲੈਰੀਫਾਈ ਇਸ ਗੱਲ ਦੀ ਉਹ ਤਸਦੀਕ ਕਰਨ ਔਰ ਲੋਕਾਂ ਦੀ ਅਦਾਲਤ ਵਿੱਚ ਜਾਣ ਕੇ ਦੱਸਣ ਕਿ ਅਮਨਦੀਪ ਕੌਰ ਦੇ ਨਾਲ ਕਿਹੜੇ ਆਈਪੀਐਸ ਅਧਿਕਾਰੀ ਦੇ ਤਲੁਕਾਤ ਸੀਗੇ ਕੀ ਉਹ ਜਸਮਾਨੀ ਤਲੁਕਾਤ ਸੀਗੇ ਕੀ ਉਹਦੇ ਨਾਲ ਉਹ ਧੰਦਾ ਕਰਦਾ ਸੀਗਾ ਕਿ ਇਹ ਕੀ ਉਹ ਕੀ ਉਹ ਹੀ ਸੁਪਨ ਸ਼ਰਮਾ ਅਫਸਰਾ ਜਿਹੜਾ ਟੈਂਟਡ ਵੀ ਹੈ ਜਿਹਦੇ ਤੇ ਬਹੁਤ ਸਾਰੇ ਇਲਜ਼ਾਮ ਨੇ ਔਰ ਜਿਹੜੀ ਆਡੀਓ ਲੀਕ ਹੋਈ ਹੈ ਫਰੋਮ ਕੈਨੇਡੀਅਨ ਕੈਨੇਡੀਅਨ ਯੂਟਿਊਬਰ ਨੇ ਕਿ ਉਹ ਆਵਾਜ਼ ਸੋਪਨ ਸ਼ਰਮਾ ਦੀ ਹੈ ਕਿ ਉਹ ਔਰਤਾਂ ਦੇ ਨਾਲ ਦਲਾਲੀ ਕਰਕੇ ਸੌਦਾਬਾਜ਼ੀ ਕਰਕੇ ਤੇ ਉਹਨਾਂ ਨੂੰ ਉਹਨਾਂ ਦਾ ਸ਼ੋਸ਼ਣ ਕਰਨਾ ਚਾਹੁੰਦਾ ਸੀਗਾ ਜੇ ਇਸ ਤਰ੍ਹਾਂ ਨਾਲ ਵਰਦੀ ਵਿੱਚ ਤਾਇਨਾਤ ਕਮਿਸ਼ਨਰ ਲੈਵਲ ਦੇ ਪੁਲਿਸ ਆਫਸਰਜ਼ ਇਨਵੋਲਵ ਹੋਣਗੇ ਅਮਨਦੀਪ ਕੌਰ ਨਾਲ ਤੇ ਉਸ ਆਡੀਓ ਦੇ ਵਿੱਚ ਤੇ ਫਿਰ ਮੈਨੂੰ ਦੱਸੋ ਤੁਸੀਂ ਕਿ ਆਮ ਆਦਮੀ ਨੂੰ ਕੀ ਸਿੱਖਿਆ ਦਿੰਦੇ ਨੇ ਜੀ ਕੀ ਇਹਦੇ ਤੇ ਇਨਸਾਫ ਕਰਨਗੇ ਇਹਨਾਂ ਅਫਸਰਾਂ ਤੋਂ ਕੋਈ ਤੁਸੀਂ ਕੀ ਉਮੀਦ ਕਰ ਸਕਦੇ ਹੋ ਔਰ ਸਾਨੂੰ ਪੂਰਨ ਡਾਊਟ ਆ ਕਿ ਅਗਰ ਇਹ ਬੰਦਾ ਉੱਥੇ ਤੈਨਾਤ ਰਿਆ ਲੁਧਿਆਣਾ ਵੈਸਟ ਦੀ ਜਿਮਨੀ ਚੌਂਕ ਕੈਨੋਟ ਬੀ ਫਰੀ ਐਂਡ ਫੇਅਰ ਨੈਵਰ ਐਵਰ ਐਟ ਆਲ ਕਿਉਂਕਿ ਜਿਹੜਾ ਆਦਮੀ ਕਾਨੂੰਨ ਨੂੰ ਛਿੱਕੇ ਤੇ ਟੰਗਦਾ ਵਰਦੀ ਪਹਿਨ ਕੇ ਹਰ ਕੰਮ ਅਨਕਨਸਟੀਟਿਊਸ਼ਨ ਤੇ ਇਲੀਗਲ ਕਰਨ ਲਈ ਤਿਆਰ ਆ ਉਹ ਕੋ ਜੋ ਮਰਜ਼ੀ ਕੰਮ ਕਰਾ ਲਓ ਤੁਸੀਂ ਜਿੰਨੀਆਂ ਮਰਜ਼ੀ ਈਵੀਐਮ ਸਟੈਂਪਰ ਕਰਾ ਲਓ ਜੋ ਮਰਜ਼ੀ ਬੰਦੇ ਚਕਾ ਲਓ ਜਿੰਨੇ ਮਰਜ਼ੀ ਪਰਚੇ ਝੂਠੇ ਕਰਾ ਲਓ ਮੈਂ ਤਾਂ ਗਵਾਹ ਤੁਹਾਡੇ ਸਾਹਮਣੇ ਮੇਰੇ ਤੇ ਨਾਲ ਹੋਇਆ ਵਾ ਔਰ ਮੈਂ ਫਾਈਟ ਕਰ ਰਿਹਾ ਹਾਂ ਮੈਂ ਕੋਈ ਏਡਾ ਹੰਕਾਰ ਨਾ ਸਮਝੋ ਮੈਂ ਕਾਲਪੁਰਖ ਵਾਹਿਗੁਰ ਇਨਸਾਫ ਹੋਵੇਗਾ ਜ਼ਰੂਰ ਮੈਨੂੰ ਆਪਣੇ ਨਾਇਪਾਲਿਕਾ ਦੇ ਉੱਤੇ ਪੂਰਨ ਭਰੋਸਾ ਵਾ ਔਰ ਮੈਂ ਇਹ ਕੇਸ ਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਊਂਗਾ ਠੀਕ ਹੈ ਲੋਕਾਂ ਨੂੰ ਡਰਾ ਲੈਂਦੇ ਨੇ ਦਬਕਾ ਲੈਂਦੇ ਨੇ ਉਹਨਾਂ ਦੀਆਂ ਬਾਹਾਂ ਮਰੋੜ ਲੈਂਦੇ ਨੇ ਲੋਕੀ ਉੱਥੇ ਛੱਡ ਜਾਂਦੇ ਕਿ ਚਲੋ ਮੈਂ ਜੇਲ੍ਹ ਤੋਂ ਬਾਹਰ ਆ ਗਿਆ ਮੈਂ ਛੱਡ ਦਿੱਤਾ ਨੋ ਆਈ ਵਿਲ ਫਾਈਟ ਦਿਸ ਕੇਸ ਟੂ ਦ ਲੌਜੀਕਲ ਕਨਕਲੂਜਨ ਸੋ ਥੈਟ ਕਿਸੇ ਨਾ ਦੁਬਾਰਾ ਐਨਡੀਪੀਐਸ ਵਿੱਚ ਫਾਲਸ ਇੰਪਲੀਕੇਸ਼ਨ ਨਾ ਕਰਨ ਜਿਵੇਂ ਕਿ ਇਹਨਾਂ ਨੇ ਪੁਲੀਤ ਸੂਦਲ ਰੀਸੈਂਟਲੀ ਹੁਸ਼ਾਰਪੁਰ ਦੇ ਵਿਅਕਤੀ ਨਾਲ ਕੀਤੀ ਜਿਹੜਾ ਹਾਈ ਕੋਰਟ ਚ ਆ ਕੇ ਆ ਸੋ ਅ ਕੀ ਕਹਿੰਦੇ ਹੁੰਦੇ ਆ ਨਸ਼ੇ ਵਿਰੁੱਧ ਜਿਹੜਾ ਇਹ ਜੰਗ ਜੀ ਕਹਿੰਦੇ ਨੇ ਇਹ ਬੋਗਸ ਆ ਜਿਵੇਂ ਪੰਚੇਤਾ ਦੀ ਜ਼ਮੀਨਾਂ ਹੋਈ ਸੀਗੀ ਇਹ ਮੈਂ ਤੁਹਾਡਾ ਸਾਰਾ ਔਰ ਫਿਰ ਮੈਂ ਰੀਟ੍ਰੇਟ ਕਰਦਾ ਕਿ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਡੀਜੀਪੀ ਔਰ ਚੀਫ ਮਿਨਿਸਟਰ ਨੂੰ ਦੱਸਣਾ ਚਾਹੀਦਾ ਵਾ ਵੈਰੀਫਾਈ ਕਰਕੇ ਕਿ ਕੀ ਆਡੀਓ ਦੇ ਵਿੱਚ ਆਵਾਜ਼ ਸੋਪਨ ਸ਼ਰਮਾ ਆਈਪੀਐਸ ਕਮਿਸ਼ਨਰ ਲੁਧਿਆਣਾ ਦੀ ਹੈ ਕਿ ਜੋ ਔਰਤ ਕਹਿ ਰਹੀ ਕਿ ਮੇਰੇ ਸੀਨੀਅਰ ਪੁਲਿਸ ਅਧਿਕਾਰੀਆਂ ਨਾਲ ਤਾਲੁਕਤ ਹੈ ਅਮਨਦੀਪ ਕੌਰ ਪਟੰਡੇ ਵਾਲੀ ਕਾਂਸਟੇਬਲ ਕਿ ਉਹਦੇ ਵਿੱਚ ਇਨਵੋਲਵਮੈਂਟ ਸੁਪਨ ਸ਼ਰਮਾ ਆਈਪੀਐਸ ਦੀ ਆ ਇਹ ਸਾਰੀਆਂ ਗੱਲਾਂ ਦਾ ਜਵਾਬ ਜਨਤਾ ਦੀ ਅਦਾਲਤ ਮੰਗ ਰਹੀ ਹੈ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ